ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਲੈ ਕੇ ਤੁਹਾਡੇ ਅੱਗੇ ਫੇਰ ਆਇਆ। ਜੇ ਬਲੌਗ ਵਧੀਆ ਲੱਗਾ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੋ ਵੀ ਵੀਰ ਸਾਡੇ ਚੈਨਲ ਨਾਲ ਨਵੇਂ ਜੁੜੇ, ਉਹ ਵੀ ਕਰ ਲੈਣ ਚੈਨਲ ਨੂੰ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਨੇ ਉਹ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ। ਹਾਂਜੀ ਵੀਰੋ, ਆਪਣਾ ਪੁਆਇੰਟ ਅੱਜ ਗਰਮੀ ਤੇ। ਸੋ ਵੀਰੋ, ਦਿਨੋਂ ਦਿਨ ਵੱਧਦੀ ਜਾ ਰਹੀ ਹੈ ਗਰਮੀ। ਸੋ ਆਪਣੀ ਸਿਹਤ ਦਾ ਧਿਆਨ ਰੱਖੋ, ਖਾਣਾ ਪੀਣਾ ਸੀਮਿਤ 'ਚ ਰਹਿ ਕੇ ਕਰੋ ਅਤੇ ਜੋ ਵੀ ਪਾਣੀ ਆ ਉਹ ਪਾਣੀ ਵੱਧ ਤੋਂ ਵੱਧ ਪੀਓ। ਡਾਕਟਰਾਂ ਦਾ ਕਹਿਣਾ ਗਾ ਪਾਣੀ ਵੱਧ ਤੋਂ ਵੱਧ ਪੀਓ, ਜਿੰਨਾ ਪੀ ਸਕੋ ਉਨੀ ਥੋੜ੍ਹਾ ਪਾਣੀ। ਸੋ ਵੀਰੋ, ਆਪਣੇ ਪੀਣ ਦੇ ਨਾਲ ਨਾਲ ਪੰਛੀਆਂ ਅਤੇ ਜਾਨਵਰਾਂ ਦਾ ਵੀ ਧਿਆਨ ਰੱਖੋ। ਸੋ ਵੀਰੋ, ਆਪਾਂ ਤਾਂ ਮੰਗ ਕੇ ਪਾਣੀ ਪੀ ਲਾਂਗੇ, ਇਹ ਵਿਚਾਰੇ ਬੋਲ ਕੇ ਦੱਸ ਵੀ ਨਹੀਂ ਸਕਦੇ। ਆਪਣੇ ਆਪਣੇ ਘਰਾਂ ਦੇ ਵਿੱਚ ਜਾਂ ਤਾਂ ਤੌੜੇ ਹੁੰਦੇ ਆ ਜਾਂ ਕਟੋਰੀ ਹੁੰਦੀ ਆ, ਛੋਟੀ ਜਿਹੀ ਕਟੋਰੀ ਲੈ ਕੇ ਉਹਦੇ 'ਚ ਪਾਣੀ ਭਰ ਕੇ ਜਾਂ ਤਾਂ ਕੰਧ 'ਤੇ ਰੱਖੋ ਜਾਂ ਆਪਣੇ ਵਿਹੜਿਆਂ 'ਚ ਰੱਖੋ, ਕੋਲ ਉਹਦੇ ਥੋੜ੍ਹੇ ਥੋੜ੍ਹੇ ਦਾਣੇ ਖਿਲਾਰ ਦਿਓ ਤਾਂ ਕਿ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਸੌਖਾ ਹੋ ਸਕੇ, ਪਾਣੀ ਪੀ ਸਕਣ ਉੱਡਦੇ ਉੱਡਦੇ। ਸੋ ਵੀਰੋ, ਇਹ ਆਪਣੇ ਕੁਦਰਤੀ ਸੋਮੇ ਆ, ਇਹਨਾਂ ਨੂੰ ਬਚਾਉਣਾ ਆਪਣਾ ਫਰਜ਼ ਬਣਦਾ। ਜੋ ਸਾਡਾ ਸਮਾਂ ਗਾ ਉਹ ਵੀਰੋ ਹੁਣ ਘਟਦਾ ਜਾ ਰਿਹਾ ਗਾ, ਕੋਈ ਵਾਧਾ ਤਾਂ ਹੈ ਨਹੀਂ ਗਾ। ਕਿਉਂ ਆਪਾਂ ਦਰਖਤ ਕੱਟੀ ਜਾਂਦੇ ਹਾਂ ਦਿਨੋਂ ਦਿਨ, ਇਹਨਾਂ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਦੋਸਤੋ। ਸੋ ਵੀਰੋ, ਆਪਾਂ ਪਿੱਛੇ ਮੁੜ ਕੇ ਦੇਖੀਏ ਕਿੰਨੇ ਦਰਖਤ ਹੁੰਦੇ ਸੀ ਪਹਿਲਾਂ, ਕਿੰਨੇ ਪੰਛੀ ਹੁੰਦੇ ਸੀਗੇ। ਸੋ ਵੀਰੋ, ਦਿਨੋਂ ਦਿਨ ਅਲੋਪ ਹੁੰਦੇ ਜਾ ਰਹੇ ਆ। ਸਾਡੀਆਂ ਕੁਦਰਤ ਦੀਆਂ ਜੋ ਕੁਦਰਤ ਦੀਆਂ ਲਾ ਲਓ, ਕੁਦਰਤ ਵੱਲੋਂ ਬਖਸ਼ੀਆਂ ਹੋਈਆਂ ਜੋ ਵੀ ਸਾਨੂੰ ਸੋਮੇ ਸੀਗੇ, ਉਹ ਸਾਡੇ ਤੋਂ ਦੂਰ ਜਾ ਰਹੇ ਨੇ ਦੋਸਤੋ। ਸਾਨੂੰ ਸਮਝਣ ਦੀ ਲੋੜ ਆ। ਸੋ ਵੀਰੋ, ਇੱਕ ਇੱਕ ਦਰਖਤ ਲਗਾਓ। ਜੇ ਅਗਰ ਆਪਾਂ ਇੱਕ ਦੀ ਸ਼ੁਰੂਆਤ ਕਰਦੇ ਹਾਂ ਨਾ, ਇੱਕ ਦਰਖਤ ਦੀ ਸ਼ੁਰੂਆਤ ਕਰਦੇ ਹਾਂ, ਇੱਕ ਇੱਕ ਦਰਖਤ ਵੀ ਆਪਣੇ ਘਰਾਂ ਦੇ ਕੋਲ ਲਾਉਂਗੇ ਜਾਂ ਬਾਹਰ ਲਾਉਂਗੇ, ਖੇਤਾਂ 'ਚ ਜਾਂ ਆਪਣੇ ਘਰ ਦੇ ਆਲੇ ਦੁਆਲੇ ਲਾਉਂਗੇ, ਸੋ ਵੀਰੋ ਇੰਨੇ ਨਾਲ ਹੀ ਬਹੁਤ ਜ਼ਿਆਦਾ ਫਰਕ ਪੈ ਜੂਗਾ। ਸੋ ਵੀਰੋ, ਆਪਣੇ ਵਾਤਾਵਰਨ ਲਈ ਬਹੁਤ ਜ਼ਰੂਰੀ ਆ, ਆਪਣਾ ਵਾਤਾਵਰਨ ਦਾ ਸ਼ੁੱਧ ਰਹਿਣਾ ਬਹੁਤ ਜ਼ਰੂਰੀ ਆ। ਇਹ ਆਪਾਂ ਨੂੰ ਸਾਹ ਦਿੰਦੇ ਨੇ, ਆਕਸੀਜਨ ਦਿੰਦੇ ਨੇ, ਜੋ ਆਪਣੇ ਸਾਹ ਦੇ ਕੰਮ ਆਉਂਦੀ ਆ। ਹੋਰ ਦੇਖ ਲਓ ਕਿੰਨੇ ਲਾਭ ਨੇ ਦਰਖਤਾਂ ਦੇ ਆਪਾਂ ਨੂੰ। ਸੋ ਆਪਾਂ ਤੜਕੇ ਤੜਕੇ ਸੁਬਾਹ ਸੈਰ ਕਰਨ ਜਾਂਦੇ ਹਾਂ, ਸੋ ਆਪਾਂ ਨੂੰ ਕਿੰਨੇ ਮੰਨ ਕੇ ਚਲੋ ਇਹਨਾਂ ਨੂੰ ਦੇਖਦੇ ਹਾਂ ਜਦੋਂ ਆਪਣਾ ਮਨ ਖੁਸ਼ ਹੁੰਦਾ ਗਾ। ਪੰਛੀਆਂ ਦਾ ਨਿਵਾਸ ਸਥਾਨ ਇਹਨਾਂ 'ਤੇ ਆ। ਸੋ ਵੀਰੋ, ਬਹੁਤ ਇਹੋ ਜਿਹੀਆਂ ਗੱਲਾਂ ਨੇ। ਸੋ ਜਿਵੇਂ ਇਹਨਾਂ ਦਾ ਨਿਵਾਸ ਸਥਾਨ ਇਹਨਾਂ 'ਤੇ ਆ, ਜਦੋਂ ਆਪਾਂ ਦਰਖਤ ਪੱਟ ਦਿੰਦੇ ਹਾਂ, ਇਹਨਾਂ ਦਾ ਨਿਵਾਸ ਸਥਾਨ ਹੁੰਦਾ ਉੱਪਰ, ਆਲ੍ਹਣੇ ਹੁੰਦੇ ਆ, ਵਿੱਚ ਬੱਚੇ ਹੁੰਦੇ ਆ। ਸੋ ਵੀਰੋ, ਡਿੱਗ ਪੈਂਦੇ ਨੇ ਥੱਲੇ। ਸੋ ਦੇਖੋ ਕਿੰਨਾ ਆਪਾਂ ਪਾਪ ਕਰ ਰਹੇ ਹਾਂ ਦੁਨੀਆ 'ਤੇ, ਪਾਪਾਂ ਦਾ ਘੜਾ ਭਰ ਚੁੱਕਾ ਦੋਸਤੋ। ਸੋ ਵੀਰੋ, ਧਿਆਨ ਦੇਣ ਦੀ ਲੋੜ ਆ, ਆਪਾਂ ਵੱਧ ਤੋਂ ਵੱਧ ਧਿਆਨ ਦਈਏ ਇਹਨਾਂ ਵੱਲ, ਇਹਨਾਂ ਚੀਜ਼ਾਂ ਵੱਲ। ਸੋ ਵੀਰੋ, ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ, ਆਪਾਂ ਕੁਦਰਤ ਨੂੰ ਬਚਾਈਏ ਅਤੇ ਤਾਂ ਕਿ ਸਾਡੇ ਆਉਣ ਵਾਲਾ ਸਮਾਂ ਗਾ, ਆਉਣ ਵਾਲਾ ਭਵਿੱਖ ਆ, ਸਾਡੇ ਬੱਚੇ ਜੋ ਹੋਣਗੇ ਉਹਨਾਂ ਨੂੰ ਵੀ ਸਮਝਾ ਸਕਾਂਗੇ। ਸੋ ਵੀਰੋ, ਪਹਿਲਾਂ ਆਪਾਂ ਸਮਝੀਏ, ਫਿਰ ਉਹਨਾਂ ਨੂੰ ਸਮਝਾ ਸਕਾਂਗੇ ਦੋਸਤੋ ਕਿ ਕੁਦਰਤ ਦੇ ਸੋਮਿਆਂ ਨੂੰ ਨਾ ਖਤਮ ਕੀਤਾ ਜਾਵੇ, ਕੁਦਰਤ ਨਾਲ ਨਾ ਛੇੜਛਾੜ ਕੀਤੀ ਜਾਵੇ। ਸੋ ਕੁਦਰਤ ਨਾਲ ਛੇੜਛਾੜ ਕਰਨ ਦੇ ਬਹੁਤ ਸਾਰੇ ਜੋ ਨੁਕਸਾਨ ਨੇ ਉਹ ਸਾਨੂੰ ਝੱਲਣੇ ਪੈ ਰਹੇ ਨੇ, ਆਉਣ ਵਾਲੀ ਸਾਰੀ ਸਾਡੀ ਪੀੜ੍ਹੀ ਆ ਜੋ ਉਹਨਾਂ ਨੂੰ ਝੱਲਣੇ ਪੈਣਗੇ। ਸੋ ਵੀਰੋ, ਸਾਨੂੰ ਇਹਨਾਂ ਗੱਲਾਂ 'ਤੇ ਧਿਆਨ ਦੇਣ ਦੀ ਲੋੜ ਹੈ, ਸਾਨੂੰ ਧਿਆਨ ਦੇਣਾ ਚਾਹੀਦਾ ਗਾ।
ਸਾਨੂੰ ਸੁਬਾਹ ਤੜਕੇ ਤੜਕੇ ਜਦੋਂ ਸੈਰ ਕਰਨ ਜਾਂਦੇ ਹਾਂ ਦੋਸਤੋ, ਦੇਖੋ ਕਿੰਨਾ ਵਧੀਆ ਮੌਸਮ ਹੁੰਦਾ ਗਾ, ਕਿੰਨਾ ਸੁਹਾਵਣਾ ਮੌਸਮ ਹੁੰਦਾ ਗਾ। ਸਾਡੇ ਫੇਫੜਿਆਂ ਨੂੰ ਤਾਜ਼ੀ ਹਵਾ ਮਿਲਦੀ ਆ। ਇਹਨਾਂ ਦਰਖਤਾਂ ਬੰਨੀ ਦੇਖਦੇ ਹਾਂ ਤਾਂ ਮਨ ਕਿੰਨਾ ਮਨਮੋਹਣਾ ਹੁੰਦਾ। ਅਗਰ ਇਹ ਸਾਡੀ ਜ਼ਿੰਦਗੀ 'ਚ ਨਾ ਹੋਣਗੇ ਤਾਂ ਸਪੋਜ਼ ਕਰਕੇ ਦੇਖੋ ਕਿੰਨਾ ਸਾਡੀ ਜ਼ਿੰਦਗੀ ਦੇ ਵਿੱਚ ਜੋ ਕਿ ਪ੍ਰਭਾਵ ਪਵੇਗਾ ਇਹਨਾਂ ਦਾ। ਸੋ ਵੀਰੋ, ਸਾਨੂੰ ਧਿਆਨ ਦੇਣ ਦੀ ਲੋੜ ਹੈ। ਮੈਂ ਤਾਂ ਬਸ ਇੰਨੀ ਕਹਿਣਾ ਚਾਹੁੰਦਾ ਸੀ ਬਲੌਗ ਰਾਹੀਂ, ਇੱਕ ਛੋਟਾ ਜਿਹਾ ਮਿੰਨੀ ਜਿਹਾ ਬਲੌਗ ਬਣਾਇਆ ਦੋਸਤੋ, ਇਹ ਮੈਂ ਬਲੌਗ ਰਾਹੀਂ। ਸੋ ਵੀਰੋ, ਆਪਣੇ ਬਲੌਗ ਨੂੰ ਜ਼ਰੂਰ ਦੇਖਿਆ ਕਰੋ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਅੱਗੇ ਦੀ ਅੱਗੇ ਕਰੀ ਚੱਲਿਆ ਕਰੋ। ਸੋ ਵੀਰੋ, ਬਹੁਤ ਜ਼ਰੂਰੀ ਹੈ, ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ। ਅਗਰ ਅਸੀਂ ਧਿਆਨ ਦੇਵਾਂਗੇ ਤਾਂ ਸਾਡੇ ਬੱਚੇ ਵੀ ਆਉਣ ਵਾਲੇ ਕੱਲ੍ਹ ਨੂੰ ਆਉਣ ਵਾਲਾ ਭਵਿੱਖ ਆ ਸਾਡਾ, ਜੋ ਆਉਣ ਵਾਲੇ ਬੱਚੇ ਨੇ ਉਹ ਵੀ ਇਹਨਾਂ ਗੱਲਾਂ ਵੱਲ ਧਿਆਨ ਦੇ ਸਕਣਗੇ। ਸੋ ਵੀਰੋ, ਆਓ ਰਲ ਮਿਲ ਕੇ ਕੁਦਰਤ ਨੂੰ ਬਚਾਈਏ, ਸਾਡੇ ਵਾਤਾਵਰਨ ਨੂੰ ਬਚਾਈਏ, ਸ਼ੁੱਧਤਾ ਰੱਖੀਏ ਤਾਂ ਕਿ ਸਾਨੂੰ ਕੋਈ ਨੁਕਸਾਨ ਨਾ ਪਹੁੰਚ ਸਕੇ ਅਤੇ ਨਾ ਹੀ ਕੋਈ ਨੁਕਸਾਨ ਵਾਤਾਵਰਨ ਦਾ ਕਰਨ ਦੇਵੇ। ਸੋ ਵੀਰੋ, ਜੋ ਵੀ ਦਰਖਤ ਪੱਟਦਾ ਗਾ ਉਹਨੂੰ ਜੁਰਮਾਨਾ ਕਰੀਏ ਤਾਂ ਕਿ ਕਹੀਏ ਜੇ ਇੱਕ ਦਰਖਤ ਪੱਟਦਾ ਵੀ ਆ ਤਾਂ ਤੂੰ ਵੀਰੇ ਦੋ ਲਾ ਦਰਖਤ, ਇਹ ਆਪਣਾ ਕਹਿਣ ਦਾ ਫਰਜ਼ ਆ ਉਹਨੂੰ। ਸੋ ਵੀਰੋ, ਧੰਨਵਾਦ, thank you, ਰੱਬ ਰਾਖਾ, ਅਗਲੀ ਵੀਡੀਓ ਨਾਲ ਫੇਰ ਮਿਲਾਂਗੇ। ਸੋ ਵੀਰੋ, ਆਪਣੇ ਜੋ ਵੀ ਵੀਰ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਓ। ਧੰਨਵਾਦ, thank you, ਰੱਬ ਰਾਖਾ ਜੀ।